ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਵਿੰਦਰਪਾਲ ਸਿੰਘ ਖਾਲਸਾ, ਸਤਿਕਾਰ ਕਮੇਟੀ ਪੰਜਾਬ। ਸੋ ਸੰਗਤ ਜੀ, ਅੱਜ ਬੇਨਤੀ ਕਰਨੀ ਚਾਹੁੰਦਾ ਵਾਂ ਕੁਝ ਮਸਲਿਆਂ ਦੇ ਵਿੱਚ। ਦਾਸ ਕੁਝ ਦਿਨ ਪਹਿਲੇ ਤੇਰਾਂ ਤਰੀਕ ਨੂੰ ਹਰਿਆਣੇ ਦੇ ਵਿੱਚ ਕੁਰੂਕਸ਼ੇਤਰ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਸਰੂਪ ਇੱਕ ਸਿੰਧੀ ਘਰਾਂ ਵੱਲੋਂ ਰੱਖੇ ਗਏ ਸੀ। ਦਾਸ ਨੇ ਜਾ ਕੇ ਜੋ ਉੱਥੇ ਦੇਖਿਆ, ਹਾਲਾਤ ਦੇਖ ਕੇ ਸਤਿਕਾਰਯੋਗ ਦਾਸ ਉੱਥੋਂ ਮਹਾਰਾਜ ਦੇ ਦੋ ਸਰੂਪ ਲਿਆ ਕੇ ਗੁਰੂ ਘਰ ਦੇ ਵਿੱਚ ਸੁਭਾਇਮਾਨ ਕਰਾਏ ਗਏ। ਸੋ ਇਹਦੇ ਵਿੱਚ ਸਰਦਾਰ ਦਵਿੰਦਰ ਸਿੰਘ ਖਾਲਸੇ ਨੂੰ ਪਤਾ ਲੱਗਾ ਜਦੋਂ ਉੱਥੋਂ ਮਹਾਰਾਜ ਦੇ ਦੋ ਸਰੂਪ ਲਿਆਂਦੇ ਗਏ ਆ। ਦਵਿੰਦਰ ਸਿੰਘ ਨੇ ਉਹਨਾਂ ਨੂੰ ਫੋਨ ਕਰਕੇ ਗੁੰਮਰਾਹ ਕਰਕੇ ਦਾਸ ਵੱਲੋਂ ਉਹਨਾਂ ਦੇ ਝੂਠਾ, ਮੇਰੇ ਤੇ ਝੂਠਾ ਪਰਚਾ ਐਲੀਗੇਸ਼ਨ ਲਵਾਤਾ ਕਿ ਤੁਸੀਂ ਉੱਥੇ ਜਾ ਕੇ ਉਹਨਾਂ ਕਮੇਟੀ ਵਾਲਿਆਂ ਨੂੰ ਡਰਾ ਧਮਕਾ ਕੇ, ਹਥਿਆਰ ਦਿਖਾ ਕੇ ਪੰਜ ਹਜ਼ਾਰ ਰੁਪਈਆ ਲੈ ਕੇ ਮਹਾਰਾਜ ਦੇ ਦੋ ਸਰੂਪ ਲਿਆ ਕੇ ਵੇਚ ਦਿੱਤੇ ਆ। ਉਹਦੇ ਸਬੰਧ ਵਿੱਚ ਅੱਜ ਮੈਂ ਮੀਟਿੰਗ ਕਰਕੇ ਸਾਰੀ ਸੰਗਤ ਨੂੰ ਦੱਸਣਾ ਚਾਹੁੰਦਾ ਜੀ। ਮੇਰੇ ਤੇ ਝਾਂਸਾ ਥਾਣੇ ਦੇ ਵਿੱਚ ਇਹਨਾਂ ਨੇ ਐਲੀਗੇਸ਼ਨ ਦੇ ਕੇ ਹਰਿਆਣਾ ਕਮੇਟੀ ਵਾਲਿਆਂ ਨੇ ਪਰਚਾ ਦਰਜ ਕਰਾਤਾ ਜੀ। ਦਸ ਚੌਦਾਂ ਤਰੀਕ ਨੂੰ ਉੱਥੇ ਜਾ ਕੇ ਸਾਰੀ ਕਮੇਟੀ ਦੇ ਵਿੱਚ ਬਹਿ ਕੇ ਜੋ ਮਤਾ ਪਾਇਆ ਗਿਆ, ਕਮੇਟੀ ਨੇ ਸਾਰੀ ਸੰਗਤ ਦੇ ਵਿੱਚ ਜਦੋਂ ਮੇਰੇ ਵਿਚਾਰ ਸੁਣੇ, ਗੱਲਬਾਤ ਹੋਈ, ਉਹਨਾਂ ਨੇ ਮੰਨਿਆ ਕਿ ਸਾਨੂੰ ਦਵਿੰਦਰ ਸਿੰਘ ਨੇ ਗੁੰਮਰਾਹ ਕਰਕੇ ਤੇਰੇ ਵੱਲੋਂ ਝੂਠਾ ਬਿਆਨ ਦੇ ਕੇ ਸਾਡੇ ਤੇ ਕਾਰਵਾਈ ਕਰਾਈ ਗਈ ਹੈ। ਉਹਨਾਂ ਨੇ ਲਿਖ ਪੜ੍ਹ ਕਰਕੇ ਮਾਫੀ ਮੰਗ ਕੇ ਸਾਨੂੰ ਬਾਇੱਜ਼ਤ ਉੱਥੋਂ ਭੇਜਿਆ। ਠੀਕ ਹੈ ਜੀ। ਦਵਿੰਦਰ ਸਿੰਘ ਖਾਲਸਾ ਬਾਰੇ ਤੁਹਾਨੂੰ ਮੈਂ ਜਾਗਰੂਕ ਕਰਾਉਣਾ ਚਾਹੁੰਦਾ ਵਾਂ। ਦਵਿੰਦਰ ਸਿੰਘ ਉਹ ਆ ਸਤਿਕਾਰ ਕਮੇਟੀ ਦਾ ਜਿਹਨੂੰ ਆਪਣੇ ਆਪ ਨੂੰ ਪ੍ਰਧਾਨ ਕਹਿੰਦਾ ਹੋਇਆ ਸੰਗਤ ਦੇ ਪੈਸਿਆਂ ਦਾ ਦੁਰਵਰਤੋਂ ਕਰਦਾ ਪਿਆ, ਬਾਹਰਲੀ ਸੰਗਤ ਦਾ, ਸੰਗਤ ਨੂੰ ਧੋਖੇ 'ਚ ਰੱਖ ਕੇ ਇਸ ਬੰਦੇ ਕੋ ਚਾਰ ਸਤਿਕਾਰ ਕਮੇਟੀ ਨਾ ਲਿਖ ਹੋਇਆ ਨਾ ਕਮੇਟੀ 'ਚ ਵਿਚਰ ਹੋਈ ਹੈ। ਦਾਸ ਉਹਦੇ ਨਾਲ ਇੱਕ ਸਾਲ ਤਿੰਨ ਮਹੀਨੇ ਤੋਂ ਸੇਵਾ ਕਰਦਾ ਹੈ ਜੀ। ਦਾਸ ਨੂੰ ਪੁੱਛਣ ਦੀਆਂ ਗੱਲਾਂ ਪਤਾ ਲੱਗੀਆਂ ਕਿ ਇਹਨੇ ਗੁਰਦੁਆਰਾ ਕਮੇਟੀ ਦੇ ਪੈਸਿਆਂ ਦਾ ਵੀ ਘਪਣ ਕੀਤਾ। ਜਦੋਂ ਦਾਸ ਨੇ ਬਰੀਕੀ ਨਾਲ ਜਾਂਚ ਕੀਤੀ ਔਰ ਵਾਕਿਆ ਹੀ ਸੋਲਾਂ ਸਤਾਰਾਂ ਲੱਖ ਰੁਪਈਆ ਕਮੇ- ਕਮੇਟੀ ਦਾ ਇਹਦੇ ਵੱਲੋਂ ਨਿਕਲਿਆ। ਜਦੋਂ ਮੈਂ ਇਹਨੂੰ ਪੁੱਛਣਾ ਚਾਹਿਆ ਤੇ ਇਹਨੇ ਮੇਰੇ ਨਾਲ ਵੀ ਲੜਾਈ ਝਗੜਾ ਕਰਕੇ ਮੈਨੂੰ ਕਮੇਟੀ ਤੋਂ ਸਾਈਡ ਤੋਂ ਕਰਨਾ ਚਾਹਿਆ। ਹੁਣ ਮੈਂ ਬਾਹਰਲੀ ਸੰਗਤ ਨੂੰ ਮੈਸੇਜ ਦੇਣਾ ਚਾਹੁੰਦਾ, ਨਾ ਇਸ ਬੰਦੇ ਨੇ ਅੱਜ ਤੱਕ ਕੋਈ ਵਕੀਲ ਖੜਾ ਕੀਤਾ ਜੇ ਜਿੱਥੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ ਬੇਅਦਬੀ ਦਾ ਨਾਮ ਲੈਂਦੇ ਜਿੱਥੇ ਜਾਂਦਾ ਆ, ਸਿਰਫ ਪੋਸਟਾਂ ਪਾਉਣ ਤੱਕਣ ਸੀਮਤ ਆ। ਕੁਛ ਇਹਨੇ ਅੱਜ ਤੱਕ ਨਾ ਕਿਸੇ ਨੂੰ ਸਜ਼ਾ ਦਵਾਈ, ਨਾ ਕਿਸੇ ਦੇ ਅਗੇਂਸਟ ਖੜਾ ਹੋਇਆ। ਜਿੰਨੀਆਂ ਵੀ ਬੇਅਦਬੀਆਂ ਹੋਈਆਂ, ਜੇ ਗੱਡੀਆਂ ਦੀ ਗੱਲ ਕਰੀਏ, ਸਰਬਜੀਤ ਸਿੰਘ ਜਿਹੜਾ ਐਮਪੀ ਖੜਾ ਹੋਇਆ ਸੀ, ਭਾਈ ਬੇਅੰਤ ਸਿੰਘ ਦਾ ਮੁੰਡਾ, ਮੈਂ ਖੁਦ ਇਹਦੇ ਨਾਲ ਗਿਆ। ਕਿਸੇ ਸੰਗਤ ਨੇ ਬਾਹਰੋਂ ਮਾਇਆ ਭੇਜੀ ਪੰਜਾਹ ਹਜ਼ਾਰ ਰੁਪਈਆ ਕਿ ਉਹਦੇ ਵਾਸਤੇ ਦੇ ਕੇ ਆਓ। ਹੁਣ ਵੀਡੀਓ ਮੇਰੇ ਤੋਂ ਰਿਕਾਰਡ ਆ ਹਰ ਚੀਜ਼। ਇਸ ਬੰਦੇ ਨੇ ਪੰਜਾਹ ਹਜ਼ਾਰ ਦੇ ਵਿੱਚੋਂ ਪਹਿਲੇ ਚਾਲੀ ਹਜ਼ਾਰ ਲਿਫਾਫੇ 'ਚ ਪਾਇਆ, ਫਿਰ ਮੇਰੇ ਨਾਲ ਗੁਰਮਤਾ ਕਰਕੇ ਕਿ ਨਹੀਂ ਯਾਰ ਆਪਾਂ ਐਡੀ ਦੂਰੋਂ ਆਏ ਆ, ਅਸੀਂ ਚਾਰ ਜਣੇ ਆ, ਆਪਾਂ ਇਹਨਾਂ ਨੂੰ ਤੀਹ ਹਜ਼ਾਰ ਪਾ ਦਈਏ। ਚਾਲੀ ਤੋਂ ਤੀਹ ਤੇ ਆਇਆ, ਤੀਹ ਤੋਂ ਪੱਚੀ, ਹਾਰ ਕੇ ਵੀਹ ਹਜ਼ਾਰ ਰੁਪਈਆ ਦੇ ਕੇ ਲਿਫਾਫੇ 'ਚ ਪੈਕ ਕਰਕੇ ਉੱਥੋਂ ਆਇਆ ਤੇ ਉਸ ਬੰਦੇ ਨੂੰ ਇਹਨੇ ਇੰਨਾ ਧੋਖੇ 'ਚ ਰੱਖਿਆ।
ਜੋ ਵੀ ਇਹਦੇ ਨਾਲ ਗੱਲ ਕਰਦਾ ਸੀ, ਇਸ ਬੰਦੇ ਨੇ ਅੱਜ ਤੱਕ ਕਿਸੇ ਨੂੰ ਪੁਖਤਾ ਸਬੂਤ ਨਹੀਂ ਦਿੱਤਾ। ਦਸ ਇੰਨੀ ਗੱਲ ਕਹਿੰਦਾ ਹੋਇਆ ਖਿਮਾ ਮੰਗਦਾ ਜੀ। ਵਾਹਿਗੁਰੂ।
ਆਪਾਂ ਚਾਹੁੰਦੇ ਕੀ ਆ ਹੁਣ ਦਾ- ਸੰਗਤਾਂ
ਤੇ ਜਦੋਂ
ਭਾਜੀ, ਮੈਂ ਚਾਹੁੰਦਾ ਜਿਹੜਾ ਗੁਰੂ ਘਰ ਦਾ ਧਨ ਖਾਧਾ, ਜਿਹੜੀਆਂ ਚਾਰ ਗੱਡੀਆਂ, ਮੈਂ ਉਹ ਸੰਗਤ ਦੇ ਸਾਹਮਣੇ ਜ਼ਾਹਿਰ ਕਰਨੀਆਂ ਚਾਹੁੰਦਾ ਜੀ।
ਨੂੰ?
ਤੇ ਜਦੋਂ ਉਹਨਾਂ ਨੇ ਲਿਫਾਫੇ 'ਚ ਪੈਸੇ ਪਏ ਤੇ ਤੁਸੀਂ ਨਾਲ ਸੀਗੇ ਉਦੋਂ?
ਮੈਂ ਖੁਦ ਨਾਲ, ਮੇਰੇ ਸਾਹਮਣੇ ਗਿਣ ਕੇ ਪਾਏ ਜੀ ਇਹਨਾਂ ਨੇ।
ਤੇ ਤਾਂ ਫਿਰ ਕੀ ਕਹਿੰਦੇ, ਤੁਸੀਂ ਵੀ ਦੋਸ਼ੀ ਗਿਣੇ ਗਏ ਫਿਰ ਜੀ?
ਭਾਜੀ, ਮੈਂ ਬਰਾਬਰ ਦਾ, ਪਰ ਮੈਨੂੰ ਪੂਰੀ ਸੱਚਾਈ ਪਤਾ ਲੱਗੇ। ਮੈਂ ਇਹਦੇ ਨਾਲ ਸਿਰਫ ਥੋੜੇ ਟਾਈਮ ਤੋਂ ਵਿਚਰਦਾ ਆਇਆ ਸੀ।
ਠੀਕ।
ਠੀਕ ਆ।
ਸਰ, ਇੰਨੇ ਚਿਰ ਤੋਂ ਇਹ ਤੇ ਜਦੋਂ ਮਤਲਬ ਗੱਲ ਹੋ ਰਹੀ ਤੁਹਾਡੀ, ਤੁਹਾਨੂੰ ਅੱਜ ਚੇਤਾ ਆਇਆ ਵੀ ਮਤਲਬ ਪਹਿਲੋਂ ਨਹੀਂ ਸੋਚਿਆ?
ਭਾਈ ਸਾਹਿਬ, ਮੈਂ ਇਸ ਪ੍ਰਤੀ ਘੱਟੋ ਘੱਟ ਤਿੰਨ ਮਹੀਨੇ ਹੋ ਗਏ ਜੀ ਜੱਦੋ ਜਹਿਦ ਕਰਦਿਆਂ। ਅੱਜ ਮੈਨੂੰ ਹਾਰ ਕੇ ਜਦੋਂ ਇਹਨੇ ਮੇਰੇ ਤੇ ਐਫ ਆਰ ਆਈ ਝੂਠੀ ਕਰਾਈ, ਮੇਰੇ ਤੇ ਐਲੀਗੇਸ਼ਨ ਲਾਏ, ਤਾਂ ਮੈਂ ਸਿੱਖ ਸੰਗਤ ਦੇ ਵਿੱਚ ਅੱਜ ਆਪਣਾ ਮੁੱਦਾ ਲੈ ਕੇ ਆਇਆ।
ਠੀਕ।
ਪਿੰਡ ਧਾਮੀਆਂ, ਜ਼ਿਲ੍ਹਾ ਜਨਰਲ ਸਕੱਤਰ ਸ਼੍ਰੋਮਣੀ ਅਕਾਲੀ ਦਲ ਮਾਨ। ਮੈਂ ਬੇਨਤੀ ਕਰਦਾ, ਅੱਜ ਸਤਿਕਾਰ ਕਮੇਟੀ ਦਾ ਜੋ ਮਸਲਾ ਚੱਲ ਰਿਹਾ, ਸਾਡੇ ਇਲਾਕੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸੰਬੰਧ ਵਿੱਚ ਦੋ ਘਟਨਾਵਾਂ ਹੋਈਆਂ, ਇੱਕ ਬਿਸ਼ਨਪੁਰ ਅਤੇ ਇੱਕ ਹੋਈ ਹੈ ਚੀਮੇ ਪੋਤੇ 'ਚ। ਇਹ ਇਹਨਾਂ ਨੇ ਸਾਰੇ ਜਗ੍ਹਾ ਵਿੱਚ ਪੋਸਟਾਂ ਪਾਈਆਂ, ਹਾਈਲਾਈਟ ਕੀਤੀ, ਫਿਰ ਇਹਨਾਂ ਨੇ ਐਸ ਐਸ ਪੀ ਸਾਹਿਬ ਦਾ ਘਿਰਾਓ ਕਰਨ ਦੀ ਵੀ ਗੱਲ ਕੀਤੀ, ਪਰ ਉਹ ਮੁੜ ਕੇ ਪੋਸਟਾਂ ਵੀ ਕੈਂਸਲ, ਕੋਈ ਘਿਰਾਓ ਨਹੀਂ ਕੀਤਾ, ਕਿਉਂਕਿ ਇਹ ਸਿਰਫ ਪੋਸਟਾਂ ਪਾ ਕੇ ਸੰਗਤਾਂ ਨੂੰ ਗੁੰਮਰਾਹ ਹੀ ਕਰਦੇ ਵੀ ਅਸੀਂ ਬਹੁਤ ਵੱਡਾ ਕੰਮ ਕਰ ਰਹੇ ਹਾਂ। ਉਸ ਤੋਂ ਬਾਅਦ ਚੀਮੇ ਪੋਤੇ ਦਾ ਕੇਸ ਆਇਆ, ਉਹਦੇ ਵਿੱਚ ਅਸੀਂ ਵੀ ਗਏ। ਉਸ ਕੇਸ ਦੇ ਵਿੱਚ ਸਰਦਾਰ ਮਨਿੰਦਰਪਾਲ ਸਿੰਘ ਵਕੀਲ ਨਾਲ ਮੈਂ ਗੱਲ ਕੀਤੀ ਵੀ ਸਾਡੇ ਕੇਸ ਤੁਸੀਂ ਲੜੋਗੇ? ਉਹ ਕਹਿੰਦਾ ਮੈਂ ਬਿਨਾਂ ਫੀਸ ਤੋਂ ਕੇਸ ਲੜਾਂਗਾ। ਇਹਨਾਂ ਨਾਲ ਇਹਦੇ ਨਾਲ ਗੱਲ ਕੀਤੀ, ਇਹ ਸਾਨੂੰ ਉਹਦਾ ਵਕਾਲਤਨਾਮਾ ਨਹੀਂ ਦੇ ਰਿਹਾ। ਫਿਰ ਉਹ ਜ਼ਮਾਨਤ ਹੋ ਗਈ। ਇਹ ਉਸ ਤੋਂ ਬਾਅਦ ਪਰਿਆ ਦੇ ਵਿੱਚ ਇੱਕ ਦਿਨ ਗੱਲ ਕੀਤੀ, ਕਹਿੰਦਾ ਨਹੀਂ ਅਸੀਂ ਵਕੀਲ ਕੀਤਾ ਬਲਜੀਤ ਸਿੰਘ। ਅਸੀਂ ਬਲਜੀਤ ਸਿੰਘ ਨੂੰ ਮਿਲੇ, ਮੈਂ ਤਾਂ ਮਨਜੀਤ ਸਿੰਘ ਚੀਮਾ ਦਾ, ਅਤੇ ਵਕੀ- ਵਕੀਲ ਨੇ ਕਿਹਾ ਮੈਂ ਕੋਈ ਕੇਸ ਨਹੀਂ ਲੜ ਰਿਹਾ, ਮੈਨੂੰ ਕੋਈ ਬੇਅਦਬੀ ਦਾ ਨਹੀਂ, ਮੈਂ ਇੱਕ ਨਿੱਜੀ ਕੇਸ ਉਹਦਾ ਲੜਦਾ ਹਾਂ। ਇਸ ਕਰਕੇ ਇਹ ਕੇਸ ਦੀ ਪੈਰਵਾਈ ਨਹੀਂ ਕਰਦਾ। ਗੁਰੂ ਗ੍ਰੰਥ ਸਾਹਿਬ ਦੀਆਂ ਘਟਨਾਵਾਂ ਨੂੰ ਸਿਰਫ ਸਟਾਰਟ ਕਰ ਲੈਂਦਾ, ਉਸ ਤੋਂ ਬਾਅਦ ਉਹਦੀ ਘ- ਅੰਜਾਮ ਤੱਕ ਨਹੀਂ ਪਹੁੰਚਦਾ। ਗੁੱਜਰਾਂ ਦਾ ਕੇਸ ਇੱਕ ਆਇਆ ਸੀਗਾ, ਉਹ ਪਹਿਲਾਂ ਦੇ ਕੇਸ ਦਾ ਤਾਂ ਦਾਤਾ, ਉਹ ਤੋਂ ਬਾਅਦ ਉਹਨਾਂ ਨਾਲ ਰਾਜੀਨਾਮਾ ਕਰ ਲੈਣਾ, ਕੇਸ ਖੁਰਦ-ਬੁਰਦ ਕਰ ਲੈਣਾ। ਇਹ ਬਾਹਰਲੀਆਂ ਸੰਗਤਾਂ ਨੂੰ ਤਾਂ ਸਿੱਖ ਸੰਗਤਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹਦੇ ਝਾਂਸੇ 'ਚ ਨਾ ਆਉਣ। ਇਹ ਸਿਰਫ ਤੇ ਸਿਰਫ ਪੋਸਟ ਪਾ ਦਿੰਦੇ ਆ, ਉਹਦੇ ਮਤਲਬ ਕਿ ਉਹਦਾ ਕੀ ਬਣਦਾ, ਉਹਦੇ ਅੰਜਾਮ ਤੱਕ ਨਹੀਂ ਪਹੁੰਚਦੇ। ਵਾਹਿਗੁਰੂ ਜੀ ਕਾ ਖਾਲਸਾ।
ਮੁਕੇਰੀਆਂ ਗੁਰਦੁਆਰਾ ਸਾਹਿਬ ਦੀ ਵੀ ਕੋਈ ਪ੍ਰਧਾਨਗੀ ਰਹਿੰਦਾ ਕੋਈ ਸਾਹਮਣੇ ਆਇਆ ਕੁਛ ਉਹਨਾਂ ਦਾ ਜੀ?
ਉਹ ਇਹਨਾਂ ਦਾ ਹੋਈ ਗਿਆ।
ਚਲੋ।
ਦਾਸਾਂ ਨੂੰ ਹੁਕਮ ਹੋਇਆ ਕਿ ਆਪਣਾ ਨਾਂ, ਦਾਸ ਦਾ ਨਾਂ ਸਰਦਾਰ ਮਹਿੰਦਰ ਸਿੰਘ ਜੀ, ਪਿੰਡ ਬੋਦਲਾ ਬਿਰਸ਼ਾ, ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਜੀ। ਦਾਸ ਵੀ ਸਰਦਾਰ ਦਵਿੰਦਰ ਸਿੰਘ ਖਾਲਸਾ ਜੀ ਨਾਲ ਲਗਭਗ ਚਾਰ ਪੰਜ ਸਾਲ ਤੋਂ ਮਨ ਕਰਕੇ, ਤਨ ਕਰਕੇ ਸੇਵਾ, ਅੱਖਾਂ ਮੀਟ ਕੇ, ਕੰਨ ਬੰਦ ਕਰਕੇ ਦਾਸ ਦਾ ਬੇਟਾ ਵੀ ਨਿਭਾਉਂਦੇ ਰਹੇ ਆ। ਇਸ ਵਿੱਚ ਕੋਈ ਸ਼ੱਕ ਨਹੀਂ। ਬੜੇ ਦੁੱਖ ਨਾਲ ਕਹਿਣਾ ਪਿਆ ਰਿਹਾ, ਬੋਲੀਏ ਸੱਚ, ਧਰਮ ਝੂਠ ਨਾ ਬੋਲੀਏ। ਖਾਲਸਾ ਜੀ, ਉਹ ਕਦੀ ਸਮਾਂ ਹੁੰਦਾ ਸੀ ਇਹ ਇਤਿਹਾਸ ਗਵਾਹ ਇਸ ਗੱਲ ਦਾ ਕਿ ਬੜੇ ਕਰਨੇ, ਠੱਗੀਆਂ ਕਰਨੀਆਂ ਤੇ ਆਮ ਸਿੱਖਾਂ ਨੂੰ ਕਹਿਣਾ ਜਿਹੜੇ ਸਿੱਖ ਸਿੱਖੀ ਨਿਭਾਉਂਦੇ ਆ ਵੀ ਉਹ ਨਕਲੀ ਸਿੱਖ ਆ, ਉਹਨਾਂ ਨੂੰ ਬਦਨਾਮ ਕਰਨਾ, ਮਾਣ ਦੇ ਹਾਨੀ ਦੀ ਗੱਲ, ਮਾਣ ਦੇ ਵਿਰੁੱਧ ਬੋਲਣਾ, ਇਹ ਦੁੱਖ ਸਾਰਿਆਂ ਨੂੰ ਵੀ, ਤੁਹਾਨੂੰ ਵੀ, ਉਹਨਾਂ ਨੂੰ ਵੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਭੁੱਲਾਂ ਚੁੱਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।